ਹਾਂਜੀ ਪਿਆਰੇ ਬੱਚਿਓ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਹੜੇ ਬੱਚਿਆਂ ਨੇ ਦਸਵੀਂ ਪਾਸ ਕਰ ਲਈ ਹੈ ਅਤੇ ਨੌਕਰੀ ਕਰਨ ਦੀ ਉਹਨਾਂ ਦੇ ਮਨ ਦੇ ਵਿੱਚ ਇੱਛਾ ਹੈ, ਤਾਂ ਉਹਨਾਂ ਦੇ ਲਈ ਸੁਨਹਿਰੀ ਮੌਕਾ ਆਇਆ ਹੈ। ਦਸਵੀਂ ਪਾਸ ਉਮੀਦਵਾਰਾਂ ਲਈ ਨੌਕਰੀ ਦਾ ਸੁਨਹਿਰੀ ਮੌਕਾ, ਬੰਪਰ ਭਰਤੀਆਂ ਨਿਕਲੀਆਂ ਨੇ। ਅਸੀਂ ਉਹਨਾਂ ਦੇ ਬਾਰੇ ਅੱਜ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਟਾਫ ਸਿਲੈਕਸ਼ਨ ਕਮਿਸ਼ਨ S S C ਨੇ ਮਲਟੀਟਾਸਕਿੰਗ ਗੈਰ ਤਕਨੀਕੀ ਸਟਾਫ ਅਤੇ ਹੌਲਦਾਰ ਪ੍ਰੀਖਿਆ S S C M T S ਦੋ ਹਜ਼ਾਰ ਚੌਵੀ ਲਈ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਇੱਛੁਕ ਅਤੇ ਯੋਗ ਉਮੀਦਵਾਰ S S C ਦੀ ਅਧਿਕਾਰਤ website S S C dot G O V dot in 'ਤੇ ਜਾ ਕੇ ਨੋਟੀਫਿਕੇਸ਼ਨ ਦੇਖ ਸਕਦੇ ਹਨ। ਜੇਕਰ ਗੱਲ ਕਰੀਏ ਤਾਂ ਇਸ ਭਰਤੀ ਦੇ ਵਿੱਚ ਕੁੱਲ ਅੱਠ ਹਜ਼ਾਰ ਤਿੰਨ ਸੌ ਛੱਬੀ ਅਸਾਮੀਆਂ ਹਨ। S S C ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਿਕ ਐਮ ਟੀ ਐਸ ਅਤੇ ਹੌਲਦਾਰ ਦੇ ਅਹੁਦਿਆਂ 'ਤੇ ਕੁੱਲ ਅੱਠ ਹਜ਼ਾਰ ਤਿੰਨ ਸੌ ਛੱਬੀ ਅਸਾਮੀਆਂ ਭਰੀਆਂ ਜਾਣਗੀਆਂ। ਇਹਨਾਂ ਵਿੱਚੋਂ ਚਾਰ ਹਜ਼ਾਰ ਅੱਠ ਸੌ ਸਤਾਸੀ ਅਸਾਮੀਆਂ ਮਲਟੀਟਾਸਕਿੰਗ ਸਟਾਫ ਲਈ ਹਨ, ਐਮ ਟੀ ਐਸ ਲਈ ਹਨ, ਜਦੋਂ ਕਿ ਤਿੰਨ ਹਜ਼ਾਰ ਚਾਰ ਸੌ ਉਨਤਾਲੀ ਅਸਾਮੀਆਂ C B I I C ਅਤੇ ਸੀ ਬੀ ਐਨ ਵਿੱਚ ਹੌਲਦਾਰ ਦੀਆਂ ਅਸਾਮੀਆਂ ਲਈ ਹਨ। ਜੇਕਰ ਗੱਲ ਕਰੀਏ ਤਾਂ ਇਸ ਦੀ ਜਿਹੜੀ ਆਖਰੀ ਮਿਤੀ ਹੈ, ਇਕੱਤੀ ਜੁਲਾਈ ਤੱਕ ਬੱਚੇ ਅਪਲਾਈ ਕਰ ਸਕਦੇ ਹਨ। ਔਨਲਾਈਨ ਅਰਜ਼ੀ ਪ੍ਰਕਿਰਿਆ ਲਈ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਹੜੀ ਔਨਲਾਈਨ ਪ੍ਰਕਿਰਿਆ ਜਾਰੀ ਰਹੇਗੀ, ਜਦੋਂ ਕਿ ਅਰਜ਼ੀ ਫੀਸ ਸੌ ਰੁਪਏ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਇੱਕ ਅਗਸਤ ਦੋ ਹਜ਼ਾਰ ਚੌਵੀ ਤੱਕ ਹੈ। ਜੇ ਅਸੀਂ ਗੱਲ ਕਰੀਏ ਇਸ ਦੇ ਵਿੱਚ ਉਮਰ ਹੱਦ ਦੀ, ਤਾਂ ਮਲਟੀਟਾਸਕਿੰਗ ਐਮ ਟੀ ਐਸ ਅਤੇ ਹੌਲਦਾਰ ਲਈ ਉਮੀਦਵਾਰਾਂ ਦੀ ਜਿਹੜੀ ਉਮਰ ਹੈ, ਅਠਾਰਾਂ ਤੋਂ ਪੱਚੀ ਸਾਲ ਦੇ ਵਿਚਕਾਰ ਹੋਣੀ ਜਿਹੜੀ ਲਾਜ਼ਮੀ ਹੈ। C B I I C ਵਿੱਚ ਹੌਲਦਾਰ ਅਤੇ ਐਮ ਟੀ ਐਸ ਦੀਆਂ ਕੁਝ ਅਸਾਮੀਆਂ ਲਈ ਉਮਰ ਹੱਦ ਅਠਾਰਾਂ ਤੋਂ ਸਤਾਈ ਸਾਲ ਹੈ। ਦੋਵਾਂ ਮਾਮਲਿਆਂ ਵਿੱਚ ਉਪਰੀ ਉਪਰੀ ਉਮਰ ਹੱਦ ਦੀ ਛੋਟ ਜਿਹੜੀ ਰਾਖਵੀਂ ਸ਼੍ਰੇਣੀ ਦੇ ਉਮੀਦਵਾਰਾਂ ਲਈ ਲਾਗੂ ਹੋਵੇਗੀ, ਭਾਵ ਜਿਹੜੀ ਐਸ ਸੀ, ਬੀ ਸੀ ਜੋ ਵੀ ਉਹਨਾਂ ਦੇ ਰਾਖਵੀਂ ਸ਼੍ਰੇਣੀ ਦੇ ਵਿੱਚ ਛੂਟ ਹੁੰਦੀ ਹੈ, ਉਹ ਲਾਗੂ ਹੋਵੇਗੀ। ਉਹ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਜਾ ਕੇ, ਮੈਂ ਨੋਟੀਫਿਕੇਸ਼ਨ ਦਾ ਲਿੰਕ ਹੇਠਾਂ ਦਿੱਤਾ, ਤੁਸੀਂ ਇੱਥੋਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅਤੇ ਜਿਨ੍ਹਾਂ ਬੱਚਿਆਂ ਨੇ ਦਸਵੀਂ ਪਾਸ ਕੀਤੀ ਹੈ, ਤਾਂ ਹੁਣ ਔਨਲਾਈਨ ਜਿਹੜੇ ਫਾਰਮ ਭਰੇ ਜਾ ਰਹੇ ਨੇ, ਵੈਬਸਾਈਟ ਕੰਮ ਕਰ ਰਹੀ ਹੈ। ਤੁਸੀਂ ਇੱਥੇ ਜਾ ਕੇ S S C dot G O V dot in 'ਤੇ ਜਾ ਕੇ ਆਪਣੇ ਫਾਰਮ ਫਿਲ ਕਰ ਸਕਦੇ ਹੋ। ਇਹ ਮੌਕਾ ਬਹੁਤ ਹੀ ਸੁਨਹਿਰੀ ਮੌਕਾ ਹੈ ਦਸਵੀਂ ਪਾਸ ਉਮੀਦਵਾਰ ਲਈ, ਜਿਨ੍ਹਾਂ ਨੇ ਦਸਵੀਂ ਪਾਸ ਕੀਤੀ ਹੋਈ ਹੈ। ਸੋ ਇਹ ਬੱਚੇ ਇਸ ਗੱਲ ਦਾ ਧਿਆਨ ਰੱਖ ਲੈਣ, ਕਿਉਂਕਿ ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ। ਤੁਸੀਂ ਅੱਜ ਹੀ ਆਪਣੇ ਫਾਰਮ ਵੈਬਸਾਈਟ ਤੋਂ ਜਾ ਕੇ ਜਾਂ ਆਪਣੇ ਨੇੜੇ ਦੇ ਕੈਫੇ ਤੋਂ ਜਾ ਕੇ ਫਿਲ ਕਰ ਸਕਦੇ।